ਇੱਥੇ ਆ ਤੇ ਮਿੱਟੀ ਪਾਤੀ ਆ। ਇਹ ਸਾਰੇ ਟੁਕੜੇ ਕੇ ਪਏ ਜਿਹਨਾਂ ਹੋਰ ਵੀ ਹੈਗਾ?
ਅੱਛਾ, ਦਰਖਤ 'ਚ ਵੱਜਾ ਕੇ।
ਹਾਂਜੀ ਭਾਜੀ, ਕੀ ਨਾਮ, ਕੀ ਗੱਲ ਬੋਲੀ ਸਰ ਆਪੀ?
ਬਲਵਿੰਦਰ ਸਿੰਘ, ਪਿੰਡ ਸਾਰਨਦੇਵ, ਤਹਿਸੀਲ ajnala, ਜ਼ਿਲ੍ਹਾ ਅੰਮ੍ਰਿਤਸਰ ਜੀ।
ਕੀ ਗੱਲ ਹੋਈ ਸਾਰੀ?
ਰਾਤੀ ਜੀ ਹਮਲਾ ਹੋਇਆ ਪਾਕਿਸਤਾਨ ਵੱਲੋਂ ਜੀ।
ਕੀ ਦੇਖਿਆ ਤੁਸੀਂ ਇੱਥੇ ਬਾਅਦ 'ਚ?
ਬਸ ਜੀ ਉਹ ਅਸੀਂ ਵੇਖਦੇ ਰਹੇ ਜੀ, ਆਪਣੇ ਉਹ ਜਿਹੜੇ ਉਹਨਾਂ ਨੇ ਬੰਬ ਚਲਾਏ ਬਹੁਤ ਇੱਥੇ ਖੇਤਾਂ ਵਿੱਚ ਡਿੱਗੇ ਨੇ, ਛੇ ਬੰਬ ਇੱਥੇ ਨੇ, ਕੋਈ ਸਾਡੇ ਜੋ ਆ, ਅ, ਰੇਖਾ ਵਾ ਬਾਰਡਰ ਦੀ ਜ਼ੀਰੋ ਲਾਈਨ ਦੇ ਉੱਤੇ ਬਲੜਾ ਡੀਐਸ ਪੂਰਾ ਇਹ ਆਪਣਾ।
ਨਾ ਨਾ ਦੱਸੋ ਪੋਸਟਾਂ।
ਪੋਸਟਾਂ ਜਿਹੜੀਆਂ ਆਪਣੇ ਛੇ ਛੇ ਪੋਸਟਾਂ ਤੇ ਹਮਲੇ ਹੋਏ ਜੀ।
ਹਾਂਜੀ ਭਾਜੀ, ਕੀ ਨਾਮ, ਕੀ ਗੱਲ ਬੋਲੀ ਸਰ?
ਵੀਰ ਸਿੰਘ ਨਾਂ ਹੈ ਜੀ।
ਕੀ ਨਾਮ ਹੈ, ਕੀ ਗੱਲ ਹੋਈ ਸਾਰੀ?
ਰਾਤ ਦੋ ਵਜੇ ਸੁੱਤੇ ਆ, ਬੰਬ ਆਇਆ ਸਾਡੇ ਡੇਰੇ 'ਚ ਹੀ ਹਿਸਾਬ ਨਾਲ ਵੱਜ ਬੜੀ ਵਧੀ ਨਾ ਵਜੇ ਆ। ਇੱਕ ਸਾਡੀ ਗਊ ਨੂੰ ਕੰਕਰ ਵੀ ਲੱਗੀ, ਟੁਕੜੇ ਜਿਹੜੇ ਜਿਹਨੇ ਅਸੀਂ ਕਹਿ ਦਿੰਦੇ ਆ। ਬਾਕੀ ਫਿਰ ਹੋਰ ਪੰਜ ਬੰਬ ਹੋਰ ਡਿੱਗੇ ਨੇ, ਕਾਨੀ ਬੋਲੇ ਕਰੀ ਜਾਂਦੇ, ਬਹੁਤ ਗੜਗੂੰਜ ਪਾਉਂਦੇ। ਹਾਂ, ਮੁੜ ਕੇ ਫਿਰ ਅਸੀਂ ਇੱਥੋਂ ਡਾਂਡੇ ਮੀਂਡੇ ਹੋ ਕੇ ਆਪਾਂ ਪਿੰਡ ਚਲ ਗਏ ਹਾਂ। ਪਿੰਡ ਨੀਂਦ ਨੂੰ ਤੇ ਆਉਂਦੀ ਨਹੀਂ ਸੀ, ਬੱਚੇ ਵੀ ਬਹੁਤ ਰੋਂਦੇ ਸੀ। ਫਿਰ ਅਸੀਂ ਆਪਣੇ ਪਰਿਵਾਰ ਵਿੱਚ ਜਾ ਕੇ ਤੇ ਫਿਰ ਬੈਠੇ, ਉਹਨਾਂ ਨੂੰ ਦਲੇਰੀ ਦਲੂਰੀ ਦਿੱਤੀ ਅਸੀਂ ਵੀ ਬਚ ਗਏ ਆ, ਕੋਈ ਚੱਕਰ ਨਹੀਂ। ਉਹਨਾਂ ਚਿਰ ਅੱਜ ਇਹੋ ਟੁਕੜੇ ਹੀ ਮਿਲੇ ਆ, ਉਹ ਲੈ ਗਏ ਆ, ਆਏ ਪੁਲਿਸ ਵਾਲੇ ਇਕੱਠੇ ਕਰਕੇ ਉਹ ਪਾ ਕੇ ਲੈ ਗਏ ਆ ਤੋੜੇ 'ਚ।
ਅੱਜ ਮਿਲਿਆ ਕੁਝ?
ਡਰ ਤਾਂ ਕਿੰਨਾ ਕੁ ਮਾਹੌਲ ਹੈ?
ਡਰ ਤੇ ਬਹੁਤ ਜ਼ਿਆਦਾ ਜੀ। ਹਾਂ, ਅੱਜ ਵੀ ਪਤਾ ਨਹੀਂ ਵੀ ਸ਼ਾਮਾਂ ਨੂੰ ਪੰਜ ਵਜੇ ਚੱਲ ਜਾਂਦੀ ਕਿ ਛੇ ਵਜੇ ਚੱਲ ਜਾਂਦੇ ਆ।
ਰਹਿਣਾ ਕਿ ਛੱਡ ਦੇਣਾ?
ਨਹੀਂ, ਇੱਥੋਂ ਤੇ ਆਪਾਂ ਹੁਣ ਡੇਰਾ ਤੇ ਸਾਨੂੰ ਛੱਡਣਾ ਪਊ, ਪਿੰਡ 'ਚ ਦੂਜੇ ਪਰਿਵਾਰ 'ਚ ਜਾ ਕੇ ਬਹਾਂਗੇ।
ਭਾਜੀ, ਕੀ ਨਾਮ ਹੈ, ਕੀ ਗੱਲ ਬੋਲੀ ਸਰ?
ਨਿਹਾਲ ਕੌਰ।
ਕੀ ਗੱਲ ਹੋਈ ਸਰ?
ਕੀ ਆ ਬਾਜੀ, ਬੰਬ ਧਮਾਕਾ ਹੋ ਗਿਆ, ਫਿਰ ਅਸੀਂ ਡਰਦੇ ਭੱਜ ਗਏ। ਬੰਬ ਇੱਥੇ ਪੰਜ ਛੇ ਡਿੱਗੇ ਨੇ ਤੇ ਫਿਰ ਇੱਥੇ ਸਾਡਾ ਨਾ ਮਨ ਨਹੀਂ ਖਲੋਤਾ। ਚੁਫੇਰੇ ਜਦੋਂ ਜ਼ਿਆਦੇ ਭਾਜੀ ਹੋ ਗਿਆ ਨਾ ਨਾ ਧਮਾਕਾ, ਫਿਰ ਇੱਥੇ ਸਾਡੇ ਡੇਰੇ ਧੂੰਆਂ ਵਾਲੀ ਹੋ ਗਈ ਏ, ਫਿਰ ਅਸੀਂ ਭੱਜ ਗਏ।
ਕਿੰਨੇ ਕੇ ਬੰਬ ਸੀ?
ਇਹ ਇੱਥੇ ਭਾਜੀ ਪਤਾ ਨਹੀਂ ਵੀ ਇੱਕ ਹੀ ਕਿ- ਕਿੰਨੇ ਹਨ ਸਾਨੂੰ ਆਵੇ ਅਹ ਰੁੱਖ ਭੰਨ ਗਏ ਨੇ।
ਹੋਰ ਨੁਕਸਾਨ ਹੋਇਆ ਕੋਈ?
ਆ ਗਊ ਨੂੰ ਇੱਕ ਨੂੰ ਕੰਕਰ ਵੱਜੀ। ਹਾਂਜੀ, ਹੋਰ ਸਾਨੂੰ
ਕਿੰਨਾ ਕੁ ਡਰ ਹੈ?
ਹੁਣ ਭਾਜੀ ਸਾਨੂੰ ਡਰ ਇਹੋ ਹੀ ਹੈ ਨਾ ਵੀ ਸਾਨੂੰ ਹੋਰ ਨਾ ਕੋਈ ਹਾ ਪੈ ਜਾਣ ਧਮਾਕੇ।
ਹੋਰ ਸਾਨੂੰ ਭਾਜੀ ਡਰ
ਰਹਿਣਾ ਇੱਥੇ ਵੀ ਛੱਡ ਦੇਣਾ?
ਭਾਜੀ ਅਜੇ ਤਾਂ ਅਸੀਂ ਇੱਥੇ ਹੀ ਆ, ਤੇ ਜਦੋਂ ਬੂਹੇ ਭੀੜ ਪਈ ਫਿਰ ਪਿੰਡ ਜਾਣਾ ਪਏਗਾ। ਹਾਂਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ P V C sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.